ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਧੰਨ ਗੁਰੂ ਰਾਮਦਾਸ ਜੀ ਸਭਨਾਂ ਉੱਪਰ ਆਪਣੀ ਮਿਹਰ ਬਣਾਈ ਰੱਖਣ। ਤੇ ਇਹ ਨਾ ਜੀ, ਆ ਗਰਮੀਆਂ ਦੇ ਵਿੱਚ ਆਪਾਂ ਆਟੇ ਦੀ ਸਾਂਭ ਸੰਭਾਲ ਕਿਵੇਂ ਕਰਨੀ ਹੈ, ਤੇ ਅਸੀਂ ਬਿਲਕੁਲ ਸਿੰਪਲ ਤਰੀਕੇ ਨਾਲ ਕਰਦੇ ਹਾਂ। ਪਹਿਲਾਂ ਇਹਨੂੰ ਡਰੰਮੀ ਨੂੰ ਧੋ ਕੇ ਸੁਕਾ ਲਿਆ ਚੰਗੀ ਤਰ੍ਹਾਂ ਕੱਪੜੇ ਨਾਲ ਸਾਫ਼ ਕਰਕੇ, ਤੇ ਹੁਣ ਆਪਾਂ ਇਹਦੇ ਵਿੱਚ ਨਾ ਕੋਈ ਚੀਜ਼ ਨਹੀਂ ਪਾਉਣੀ, ਨਾ ਮੈਂ ਨਿੰਮ ਦੇ ਪੱਤੇ ਪਾਉਣੀ ਆ, ਨਾ ਕੁਛ। ਸਿਰਫ ਆਪਾਂ ਆ ਪੰਜ ਸੱਤ ਪਾ ਦਿਓ ਬਦਾਮ, ਆ ਦੂਸਰਾ ਲੌਂਗ, ਤੇ ਆਪਣਾ ਆਟਾ ਬਿਲਕੁਲ ਵੀ ਖਰਾਬ ਨਹੀਂ ਹੋਵੇਗਾ। ਇਸੇ ਤਰ੍ਹਾਂ ਪਰਿਵਾਰ ਦੇ ਹਿਸਾਬ ਨਾਲ ਆਪਣਾ ਆਹ ਵੀ ਆਟਾ ਇੱਧਰ, ਤੇ ਇਹਦੇ ਵਿੱਚ ਵੀ ਆਪਣੀ ਦੂਸਰੀ ਡਰੰਮੀ ਖਰਾਬ ਹੋ ਗਈ ਹੈ ਤੇ ਨਵੀਂ ਡਰੰਮੀ ਲਿਆਉਣ ਵਾਲੀ ਹੈ, ਤੇ ਇਹ ਆਪਣਾ ਅਜੇ ਗੱਟੇ ਵਿੱਚ ਹੀ ਪਿਆ ਹੋਇਆ, ਤੇ ਆਪਾਂ ਉਹਦੇ ਵਿੱਚ ਵੀ ਪੰਜ ਸੱਤ ਪਾ ਦਿਆਂਗੇ। ਤੇ ਆਹ ਦੇਖੋ ਜੀ, ਇਸ ਤਰ੍ਹਾਂ ਪਾ ਦੇਣੇ ਆ, ਤੇ ਇਹ ਉਵੇਂ ਜਿਵੇਂ ਜਿਵੇਂ ਆਟਾ ਆਪਾਂ ਛਾਣੀ ਜਾਵਾਂਗੇ, ਵਰਤੀ ਜਾਵਾਂਗੇ, ਤੇ ਥੱਲੇ ਚਲੇ ਜਾਣਗੇ। ਤੇ ਧੰਨਵਾਦ ਜੀ। ਆਪਾਂ ਨੂੰ ਕੋਈ ਵੀ ਨਿੰਮ ਸੁਕਾ ਕੇ ਪਾਉਣ ਦੀ ਨਹੀਂ ਲੋੜ ਤੇ ਕਿਸੇ ਦੀ, ਇਹਦੇ ਨਾਲ ਬਿਲਕੁਲ ਵੀ ਸੁੰਡੀ ਸੁਸਰੀ ਨਹੀਂ ਲੱਗੇਗੀ। ਤੁਸੀਂ ਇਸ ਚੀਜ਼ ਨੂੰ ਅਜਮਾ ਕੇ ਵੇਖਿਆ ਜੇ। ਆਪਾਂ ਨੂੰ ਹੋਰ ਕੋਈ ਵੀ ਚੀਜ਼ ਪਾਉਣ ਦੀ ਜ਼ਰੂਰਤ ਨਹੀਂ। ਕਈ ਵਾਰੀ ਜਿਸ ਤਰ੍ਹਾਂ ਕਈ ਕਹਿ ਦਿੰਦੇ ਨੇ ਵੀ ਆਹ ਚੀਜ਼ ਪਾਓ, ਆਹ ਇਹ ਮੇਰਾ ਸਦੀਆਂ ਵੀ ਐ ਕਹਿ ਲਓ ਬੜੇ ਪੁਰਾਣੇ ਸਾਲਾਂ ਤੋਂ ਮੈਂ ਇਸ ਤਰ੍ਹਾਂ ਕਰਦੀ ਆ ਰਹੀ ਹਾਂ, ਤੇ ਇਹ ਬਹੁਤ ਹੀ ਵਧੀਆ ਰਹਿੰਦਾ ਹੈ ਆਟਾ। ਤੇ ਧੰਨਵਾਦ ਜੀ ਸਾਰਿਆਂ ਦਾ। ਤੁਸੀਂ ਇਸੇ ਟ੍ਰਿਕ ਨਾਲ ਹੀ ਆਟੇ ਨੂੰ ਸੰਭਾਲ ਕੇ ਰੱਖਣਾ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।